ਬਹੁਤ ਵਧੀਆ ਘਰਾ ਮੇਲੇ ਜੀ ਬਹੁਤ ਵੱਡੇ ਕੱਟ ਸਕੇ ਲੋਕਾਂ ਦਾ ਬੜਾ ਉਤਸ਼ਾਹ ਹੈਗਾ ਭਾਜਪਾ ਸਰਕਾਰ ਨੂੰ ਚੱਲਦਾ ਕਰਨ

ਕੌੜੀਆਂ ਸਰਕਾਰਾਂ ਨੇ ਮੈਰੀ ਪੈਲਸ ਹੈ ਕਿ ਹਰ ਪਿੰਡ ਵਿੱਚ ਕੋਈ ਨਾ ਕੋਈ ਪ੍ਰੋਜੈਕਟ ਪਾ ਦਿੱਤਾ ਹੈ ਕਿ ਪੰਜ ਪਛੇ ਸੇ ਪ੍ਰੋਜੈਕਟ ਪਿੰਡ ਦੇ ਪੂਰੇ ਕੀਤੇ ਹੋਏ ਹੈ ਜੀ ਬੜਾ ਬਹੁਤ ਮਕਾਮ ਹੋਇਆ ਹੈ ਜੀ 7800 ਕਰੋੜ ਲਾ ਕੇ ਆਪਣੇ ਆਰਸੀ ਸਮੇਤ ਰਾ ਪਿੰਡ ਵਾਲੇ ਪਾਣੀ ਦਾ ਪ੍ਰੋਜੈਕਟ ਹੈਗਾ ਹੈ ਸੜਕਾਂ ਦੇ ਪ੍ਰੋਜੈਕਟ ਹੈ ਸਾਰੇ ਬਹੁਤ ਸ਼ਾਨਦਾਰ ਹੋਏ ਇੱਕ ਗੱਲ ਕਰੀ ਜੀ ਰੋੜਾ ਤੇ ਪੂਰੇ ਰੋੜਾ ਕਿੰਨੀ ਜਰੂਰ ਲਾਇਆ ਰੋੜਾ ਯੂ ਕਿਹਾ ਰੋੜਾ ਨਾ ਕਿਵੇਂ ਦੇਖਦਾ ਰੋੜਾ ਨੂੰ ਸੜਕਾਂ ਦੀ ਬਹੁਤ ਮਾੜੀ ਹਾਲਤ ਹੋ ਰਹੀ ਹੈ ਅੱਜ ਕੱਲ੍ਹ ਸਾਰਾ ਕੋਈ ਜਾਣ ਲੱਗ ਪਿਆ ਹੈ ਦੂਜਾ ਟਿਪਰਾ ਨੇ ਜਿਹੜੇ ਕਿੱਥੇ ਦੇ ਐਮਐਲ ਇਹ ਤਾਂੜਾ ਟਿੱਪਰ ਵਾਸਤੇ ਨਹੀਂ ਬਣਿਆ ਇਹ ਲਾਈਟ ਟਾਰਕ ਵਾਸਤੇ ਬਣਿਆ ਹੋਈਆਂ ਸੋ ਇਸ ਕਰਕੇ ਮੈਂ ਮੰਗ ਕਰਦਾ ਕਿ ਟਿੱਪਰ ਬੰਦ ਕੀਤੇ ਜਾਣ ਇਹ ਜਿਹੜੀ ਖੰਦਰ ਅਵਾਇਲ ਹੋ ਰਿਹਾ ਹੈਗਾ ਬੰਦ ਹੋਣਾ ਚਾਹੀਦਾ ਔਰ ਜਿਹੜਾ ਐਮਐਲਏ ਕਰਵਾ ਲਿਆ ਬਿਲਕੁਲ ਕਾਨੂੰਨ ਦੇ ਖਿਲਾਫ ਕੰਮ ਕਰ ਰਹੇ ਨੇ ਕਿਹੜੇ ਮੁੱਦੇ ਆ ਸੀ ਪੁਰੇ ਹੋ ਕਿਹੜੇ ਮੁੱਦਿਆਂ ਨੂੰ ਲੈ ਕੇ ਫਿਰਕਾ ਪ੍ਰਸਤੀ ਹੈਗੀ ਹੈ ਦੂਜਾ ਜਿਹੜਾ ਧਰਮਾਂ ਦੇ ਨਾਂ ਤੇ ਜੋ ਜੋ ਵਰਗੀਕਰਨ ਹੋ ਰਿਹਾ ਹੈਗਾ ਜਿੱਦਾਂ ਮਹੰਗਾਈ ਹੈ ਫਿਰ ਜਗਾਰੀ ਹੈਗੀ ਹੈ ਤੇ ਚੌਥਾ ਜੋ ਦੇਸ਼ ਨੂੰ ਵੇਚਿਆ ਜਾ ਰਿਹਾ ਬਾਨੀਆਂ ਡਾਨੀਆਂ ਸਾਰੇ ਮੁੱਦੇ ਨੇ ਥੈਂਕ ਯੂ ਪੂਰੀ ਕਨੌਰ ਹਲਕੇ ਦੇ ਵਿੱਚੋਂ ਬੰਦੇ ਉਹ ਕੀ ਵਿਜੈ ਲਖ ਬੜਾ ਲੋਕਾਂ ਨਾਲ ਪਿਆਰ ਮਿਲਿਆ ਪਰ ਮੇਰੀ ਗਾਂਧੀ ਜੀ ਦਾ ਜੋ ਲੋਕਾਂ 'ਚ ਪਿਆਰ ਆ ਅੱਜ ਸਾਹਮਣੇ ਆਇਆ ਹਰ ਬੰਦਾ ਹਰ ਵਰਗ ਧਰਮ ਵੀ ਗਾਂਧੀ ਨੂੰ ਵੋਟ ਪਾਉਣ ਨੂੰ ਲੋਕ تیار ਆ ਇਹ ਗੱਲ ਕਿ ਇਹ ਕਿਉਂ ਜਾ ਉਹਨੂੰ ਰੋੜ ਦਿਖੇ ਕਿਉਂ ਜਾ ਸਾਡਾ ਕਨੌਰ ਜਿਹੜਾ ਜ਼ੋਰ 23 ਸਾਲਾਂ 'ਚ ਇਸ ਸਰਕਾਰ ਨੇ ਇੱਕ ਵੀ ਜੋ ਬਰਸਾਤਾਂ 'ਚ ਸੜਕਾਂ ਟੁੱਟ ਗਿਆ ਸੀ ਕਿਸੇ ਰਿਪੇਅਰ ਤੱਕ ਉਹ ਨਹੀਂ ਕਰੀ ਇੱਕ ਵੀ ਕੰਮ ਕਨੌਰ 'ਚ ਇਹ 23 ਸਾਲਾਂ 'ਚ ਉਹਦੀ ਸਰਕਾਰ ਬਣੀ ਆ ਲੋਕ ਸਭਾ ਚੋਣਾਂ ਬੁੱਟਾ ਪਤਾ ਨਹੀਂ ਕਿਵੇਂ ਮੰਗ ਰਹੇ ਇੱਕ ਵੀ ਕੰਮ ਨਹੀਂ ਕਰਿਆ ਟੋਟਰ ਟਿੱਪਰ ਤਲਾ ਤਲਾ ਕੇ ਐਮਐਲਏ ਸਭ ਨੇ ਸਾਰੀਆਂ ਸੜਕਾਂ ਤੋੜ ਦੀਆਂ ਪਰ ਵੇਰ ਨਹੀਂ ਕਰੀਆਂ ਅੱਜ ਰੇਤੇ ਦੇ ਟਿੱਪਰ ਜਿਹੜੇ ਹਰਿਆਣੇ ਤੋਂ ਆਉਂਦੇ ਆ ਵੱਡੇ ਵੱਡੇ 12 150 15 15 ਫਸ% ਫੁੱਟ ਦੇ ਜਿਨ੍ਹਾਂ ਨੇ ਸਾਰੀਆਂ ਸੜਕਾਂ ਭੰਦੀਆਂ ਪਰ ਐਮਐਲਏ ਸਾਬ ਨੇ ਲੁੱਟ ਤੇ ਸੁੱਟ ਤੋਂ ਵੀ ਨਾ ਕੋਈ ਕੰਮ ਨਹੀਂ ਕਰਿਆ ਸਿਰਫ ਲੋਕਾਂ ਨੂੰ ਪੈਸੇ ਕਮਾਏ ਆ ਪਰ ਲੋਕਾਂ ਦਾ ਕੋਈ ਵੀ ਕੰਮ ਨਹੀਂ ਕੀਤਾ ਦੇਖੋ ਉਹਨਾਂ ਦੀ ਸੋਚ ਆ ਪਰ ਅਸੀਂ ਧਰਮਵੀਰ ਗਾਂਧੀ ਸਾਡਾ ਬਹੁਤ ਵਧੀਆ ਕੈਂਡੀਡੇਟ ਆ ਇਨੂੰ ਕੋਈ ਮੋਦੀ ਮਾਦੀ ਦਿਵਾ ਨਹੀਂ ਸਕਦਾ